ਇਹਨਾਂ ਨੂੰ ਪੁੱਛ ਲਾ ਪਰਚਾ ਕਰਨਾ ਕਿ ਨਹੀਂ, ਇਹਨਾਂ ਨੂੰ ਪੁੱਛ ਲਾ ਕੀ ਕਰਨਾ ਵਾ। ਕਰੋ ਹੁਣੇ, ਕਰੋ ਪਰਚਾ ਹੁਣੇ ਕਰੋ। ਅਫਸਰ ਕਿਹੜਾ ਆਂਦਾ ਭੇਜਦਾ ਤੁਸੀਂ ਏਐਸਆਈ, ਉਹਨੇ ਕੁਛ ਨਹੀਂ ਕੀਤਾ, ਤੁਸੀਂ ਕੁਛ ਨਹੀਂ ਕਰਦੇ, ਹੋਰ ਕਿਹੜਾ ਅਫਸਰ ਆਉਣਾ ਵਾ? ਭੇਜ ਕੇ ਕਿਹਨੂੰ ਭੇਜਣਾ ਵਾ? ਕਾਰਵਾਈ ਕਰੋ ਜਿਹੜੀ ਕਰਨ ਵਾਲੀ, ਅਫਸਰ ਕਿਹੜੇ ਭੇਜਣੇ? ਗਲਤ ਕੱਟਦੇ ਪਏ ਆ ਇਹ, ਠੀਕ ਹੈ ਨਾ? ਤਿੰਨ ਸੌ ਚਾਰ ਤਿੰਨ ਸੌ ਦੋ ਦਾ ਬੰਦਾ, ਸਾਡਾ ਬੰਦਾ ਮਾਰਿਆ ਉਹਨਾਂ ਨੇ। ਇਹ ਤਿੰਨ ਸੌ ਚਾਰ ਦਾ ਕਰਦੇ ਪਏ, ਕਾਹਦਾ ਹੈ?
ਲੁੱਟ ਖੋਹ ਕਰਨ ਦੇ ਇਰਾਦੇ ਦੇ
ਕਾਹਦਾ ਬਣਦਾ ਵਾ?
ਪੁਲਿਸ ਵਾਲਾ ਪੁਲਿਸ ਵਾਲਾ ਵੀ ਵਿੱਚ ਰਲਿਆ।
ਸਾਡਾ ਬੰਦਾ ਮਾਰਤਾ ਵਾ।
ਰਿਪੋਰਟ ਕੋ ਰਿਪੋਰਟ ਤੋਂ ਪਹਿਲਾਂ ਕਿਉਂ ਕਰਨ ਦੇ ਆ?
ਇਹ ਐਸ ਇਹ
ਰਿਪੋਰਟ ਤੋਂ ਪਹਿਲਾਂ ਇਹਨਾਂ ਨੇ ਪਰਚਾ ਕਰਤਾ।
ਪੋਸਟਮਾਰਟਮ ਤੋਂ ਪਹਿਲਾਂ ਕਿਉਂ ਕਰਨ ਦੇ ਆ?
ਪੋਸਟ ਪੋਸਟਮਾਰਟਮ ਹਾਲੇ ਹੋਇਆ ਨਹੀਂ ਤੇ ਇਹਨਾਂ ਨੇ ਕਿਹੜੇ ਹਿਸਾਬ ਨਾਲ ਆਪਣੇ ਹੱਥਾਂ ਆਪਣੇ ਹੱਥ ਨਾਲ ਇੱਕ ਪਰਚਾ ਕਰਤਾ ਇਹਨੇ।
ਇਹਨੇ ਕਿਸੇ ਆਧਾਰ ਤੇ ਕਰਤਾ ਪਰਚਾ?
ਇਹ ਐਸਆਈ ਨੇ ਪੈਸੇ ਵੀ ਖਾਦੇ।
ਇਹਦੀ ਵੀਡੀਓ ਬਣਾਉਣ ਨਾਲ ਇਹ ਬੰਦੇ ਦੀ।
ਉਹ ਜੋਗਿੰਦਰ ਸਿੰਘ ਨੇ ਪੈਸੇ ਖਾਦੇ ਵਿੱਚੋਂ।
ਜੋਗਿੰਦਰ ਸਿੰਘ ਨੇ ਖਾਦੇ ਆ। ਹੁਣ ਇਹਨਾਂ ਨੂੰ ਵੀ ਵਿੱਚ ਉੱਤੋਂ ਫੋਨ ਆ ਗਏ ਆ ਵੀ ਕੋਈ ਉਹਨਾਂ ਦੀ ਸੁਣਵਾਈ ਨਹੀਂ ਕਰਨੀ, ਤੇ ਇਹਨਾਂ ਨੇ ਵੀ ਖਾ ਲਏ ਆ ਵਿੱਚੋਂ ਪੈਸੇ।
ਸੁਣਵਾਈ ਨਹੀਂ ਹੋਣੀ, ਆਪਣੀ ਮਰਜ਼ੀ ਨਾਲ।
ਠੀਕ ਆ, ਇਹ ਨਹੀਂ ਕੋਈ ਗੱਲਬਾਤ ਕਰਦੇ।
ਭਾਜੀ, ਇਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਕਰਦੇ ਪਏ
ਤਿੰਨ ਸੌ ਚਾਰ ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ ਵੀ ਕਾਹਦਾ ਬਣਦਾ ਪਰਚਾ, ਪੁੱਛੋ।
ਕਿਉਂ ਕਿਉਂ ਨਹੀਂ ਕਰਦੇ? ਕੀ ਪ੍ਰੈਸ਼ਰ ਇਹਨਾਂ ਤੇ? ਪੁੱਛੋ ਇਹਨਾਂ ਨੂੰ।
ਬਈ ਕੀ ਜਿਹੜੇ ਪਰਚੇ ਦੀ ਗੱਲ ਕਰ ਰਹੇ ਹੋ, ਕੀ ਹੈਗਾ ਜੀ?
ਇਹ ਨਾ ਪਹਿਲੇ ਐਕਸੀਡੈਂਟ ਜਿੱਦਣ ਹੋਇਆ ਸੀ ਆ ਜੀ, ਉਦਣ ਇਹ
ਐਕਸੀਡੈਂਟ ਨਹੀਂ ਆਇਆ,
ਗੱਲ ਕੋਈ
ਸ਼ਕਤੀਮਾਨ
ਬਣਾਉਣ ਦੇ ਐਕਸੀਡੈਂਟ।
ਐਕਸੀਡੈਂਟ ਬਣਾਉਂਦੇ।
ਇਹ ਸਾਡੇ ਨਾਲ ਜਿਹੜੇ ਐਸ ਜੋਗਿੰਦਰ ਸਿੰਘ ਨੇ ਇਹਨਾਂ
ਲੁੱਟ ਖੋਹ ਦਾ ਮਸਲਾ ਭਾਜੀ।
ਐਕਸੀਡੈਂਟ ਬਣਾਉਣ ਦੇ, ਐਕਸੀਡੈਂਟ ਹੋਇਆ ਨਹੀਂ ਆ।
ਨੂੰ ਐਡਮਿਟ ਕਰਾਇਆ। ਐਡਮਿਟ ਕਰਾ ਕੇ ਮੁੜ ਕੇ ਇਹਨੇ ਆਂਦੇ ਵੀ ਸਾਡੇ ਬੰਦੇ ਨੂੰ ਸੱਟਾਂ ਲੱਗੀਆਂ ਨੇ, ਜਦ ਕਿ
ਚੜ ਗਏ ਆ ਤਾਂ ਐਕਸੀਡੈਂਟ ਬਣਾਉਣ ਡੇ ਆ।
ਚੁੱਪ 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 ਚੁੱਪ।
ਜਦ ਕਿ ਸਾਡਾ ਬੰਦਾ ਐਕਸੀਡੈਂਟ ਨਹੀਂ ਮਰਿਆ, ਜਦ ਕਿ ਤਿੰਨ ਜਣੇ ਸੀ ਜਿਨ੍ਹਾਂ 'ਚ ਮੋਟਰਸਾਈਕਲ ਲੱਗਾ, ਉਹਨਾਂ ਰਾਸ ਰਸਤਾ ਨਹੀਂ ਦਿੱਤਾ, ਵਿੱਚ ਵੱਜ ਗਿਆ। ਵਿੱਚ ਵੱਜਣ ਕਰਕੇ ਉਹਨਾਂ ਚੋਂ ਵੀ ਇੱਕ ਬੰਦੇ ਦੀ ਲੱਤ ਟੁੱਟੀ ਆ, ਪਰ ਉਹ ਜਿੱਥੇ ਦਾਖਲਾ ਉਹਨਾਂ ਸਾਨੂੰ ਦੱਸਿਆ ਨਹੀਂ ਕਿੱਥੇ ਤੱਕ। ਉਦਣ ਜਿੱਦਣ ਮੌਕੇ ਤੇ ਸੀ ਉਦਣ ਉਹਦੀ ਇੱਕ ਦੀ ਲੱਤ ਟੁੱਟੀ ਸੀ ਲੱਤ। ਇਹਨੂੰ ਅਸੀਂ ਚੁੱਕ ਕੇ ਦਾਖਲ ਕਰਾਤਾ।
ਸਰ, ਇਹਨਾਂ ਨੂੰ ਕਿੱਦਾਂ ਪਤਾ ਉਹਨਾਂ ਰਾਹ ਨਹੀਂ ਦਿੱਤਾ?
ਇੱਕ ਮਿੰਟ, ਉਹਨਾਂ ਨੂੰ ਕਿ- ਇਹਨਾਂ ਨੂੰ ਕਿੱਦਾਂ ਪਤਾ?
ਜੇ ਕਤਲ
ਇਹਨਾਂ ਨੂੰ ਇਹਨਾਂ
ਤੁਸੀਂ ਉੱਥੇ ਹੀ ਤੁਸੀਂ
ਇਹਨਾਂ ਨੂੰ ਕਿੱਦਾਂ ਪਤਾ ਉਹਨਾਂ ਰਾਹ
ਨਾਲ ਤੇ ਗੱਲ ਨਹੀਂ ਹੋਈ ਸਾਡੀ।
ਉੱਥੇ
ਭਾਈ ਸਾਨੂੰ ਕੀ ਪਤਾ?
ਵੀਡੀਓ ਚਾਲੂ ਕਰੋ, ਵੀਡੀਓ ਚਾਲੂ ਕਰੋ।
ਤੁਸੀਂ ਕਹਿੰਦੇ ਐਕਸੀਡੈਂਟ ਹੈ, ਲਾਸ਼ ਵੇਖ ਕੇ ਲੱਗਣਾ ਐਕਸੀਡੈਂਟ ਹੋਇਆ।
ਇੱਕ ਮਿੰਟ, ਇੱਕ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਭਾਜੀ, ਤੁਹਾਡੇ ਨਾਲ ਤੇ ਉਦੋਂ ਦੀ ਗੱਲ ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗ ਗਿਆ?
ਉਧਰ ਚੌਕੀ ਇੰਚਾਰਜ ਦੱਸਿਆ, ਮੈਂ ਤੁਹਾਨੂੰ ਦੱਸਿਆ।
ਨਹੀਂ ਨਹੀਂ ਨਹੀਂ, ਹੁਣ ਦੱਸਿਆ ਤੁਸੀਂ, ਹੁਣ ਦੱਸਿਆ।
ਨਹੀਂ,
ਨਹੀਂ ਨਹੀਂ, ਉਦੋਂ ਦੱਸਤਾ ਹੀ ਤੁਹਾਨੂੰ, ਤੇ ਉਦੋਂ ਫਿਰ ਤੁਸੀਂ ਕਿਉਂ ਨਹੀਂ ਆਏ? ਉਦੋਂ ਤੁਸੀਂ ਕਿਉਂ ਨਹੀਂ ਆਏ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਖਾਲਸਾ ਨਗਰ ਭਾਈ ਮਾਨ ਸਾਹਿਬ ਰੋਡ ਦੇ ਰਹਿਣ ਵਾਲੇ।
ਤੇ ਕੀ ਹੋਇਆ ਕੀ ਜੇ?
ਇਹ ਮੇਰਾ ਭਰਾ ਹੀ ਜੀ, ਮੇਰੇ ਤੋਂ ਵੱਡਾ ਮੇਰਾ ਭਰਾ, ਬੱਤੀ ਸਾਲ ਹੋ ਗਏ ਇਹਨਾਂ ਨੂੰ ਦੁਕਾਨ ਕਰਦਿਆਂ ਪਿੰਡ ਦਬੁਰਜੀ ਤੋਂ।
ਹਾਂਜੀ ਹਾਂਜੀ।
ਇਹ ਰੋਜ਼ ਹੀ ਰਾਤ ਨੂੰ ਆਪਣੇ ਉਸੇ ਟਾਈਮ ਨਾਲ ਆਉਂਦੇ ਆ ਤੇ ਇੱਧਰ ਦੀ ਬੀਰਬਲ ਥਾਣੀ ਆਉਂਦੇ।
ਠੀਕ ਹੈ।
ਬੀਰਬਲ ਮੁੰਡਿਆਂ ਨੂੰ ਪਤਾ ਸੀ ਵੀ ਇਹਨਾਂ ਕੋਲ ਪੈਸੇ ਵੀ ਹੁੰਦੇ ਜਾਂ ਹੋਰ ਵੀ ਕੋਈ ਮੋਬਾਈਲ ਵਗੈਰਾ ਹੁੰਦਾ ਵਾ। ਉਹਨਾਂ ਨੇ ਰਾਹ ਦੇ ਵਿੱਚ ਇਹਨਾਂ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਲੱਭਣ ਇਹਨਾਂ ਕੋਲ ਕੋਸ਼ਿਸ਼ ਕੀਤੀ ਤੇ ਉਹਦੇ ਆਧਾਰ ਤੇ ਸੱਟਾਂ ਲਾਈਆਂ ਇਹਨਾਂ ਨੂੰ।
ਤੇ ਮੁੰਡੇ ਕਿਹੜੇ ਹੈਗੇ, ਕੋਈ ਪਛਾਣ ਹੈਗੀ ਉਹਨਾਂ ਦੀ?
ਮੁੰਡੇ ਜੀ ਆਂਦੇ ਸੀ ਇੱਕ ਦੀ ਲੱਤ ਲੱਤ ਤੇ ਸੱਟ ਲੱਗ ਗਈ ਆ, ਲੱਤ ਟੁੱਟੀ ਆ।
ਹਾਂਜੀ।
ਸਾਨੂੰ ਨਹੀਂ ਪਤਾ, ਸਾਨੂੰ ਵਿਖਾਇਆ ਹੀ ਨਹੀਂ, ਸਾਨੂੰ ਬੰਦੇ ਮਿਲਾਏ ਨਹੀਂ। ਉਦਣ ਦੇ ਨੇ ਏਐਸਆਈ ਜੋਗਿੰਦਰ ਸਿੰਘ ਨੂੰ ਕਹਿੰਦੇ ਰਹੇ ਸਾਨੂੰ ਬੰਦੇ ਮਿਲਾਓ ਵੀ ਐਕਸੀਡੈਂਟ ਹੋਇਆ ਵਾ ਜਾਂ ਤੇ ਕੁੱਟਮਾਰ ਹੋਈ ਜਾਂ ਕੀ ਗੱਲਬਾਤ ਹੋਈ ਆ, ਪਰ ਜੋਗਿੰਦਰ ਸਿੰਘ ਨੇ ਕੋ- ਇੱਕ ਨਹੀਂ ਮੰਨੀ ਸਾਡੀ ਹੈਗੀ। ਇਹਦੇ ਕੋਲ ਦੋ ਵਾਰੀ ਅਸੀਂ ਹੋ ਕੇ ਆਏ ਆ ਜੋਗਿੰਦਰ ਸਿੰਘ ਕੋਲ।
ਜਿਹਦੀ ਲੱਤ ਟੁੱਟੀ ਆ, ਜਿਹਦੀ ਲੱਤ ਟੁੱਟੀ ਉਹ ਬੰਦਾ ਕਿੱਥੇ ਹੈਗਾ?
ਸਾਨੂੰ ਨਹੀਂ ਜੀ ਪਤਾ ਜੀ, ਸਾਨੂੰ ਮਿਲਾਇਆ ਹੀ ਨਹੀਂ, ਇਹਨੇ ਦੱਸਿਆ ਨਹੀਂ ਹੈਗਾ ਬੰਦੇ ਦਾ।
ਤੇ ਪੁਲਿਸ ਕੋਈ ਕਾਰਵਾਈ ਕਰ ਰਹੀ?
ਪੁਲਿਸ ਨੇ ਸਾਡੀ ਨਹੀਂ ਜੋ ਕੋਈ ਸੁਣੀ ਨਹੀਂ ਆ, ਨਾ ਸਾਡੀ ਕੋਈ ਕਾਰਵਾਈ ਕੀਤੀ।
ਕੋਈ ਕਾਰਨ ਦੱਸਿਆ ਪੁਲਿਸ ਨੇ ਕਿ ਨਾ ਸੁਣਨ ਦਾ?
ਕਾਰਨ ਇਹੋ ਹੀ ਕਹੀ ਜਾਂਦੇ ਐਕਸੀਡੈਂਟ ਹੋਇਆ, ਉਹਨਾਂ ਉਹਨਾਂ ਦੀ ਲੱਤ ਟੁੱਟ ਗਈ ਆ। ਅਸੀਂ ਆਖਿਆ ਉਹਦੀ ਲੱਤ ਟੁੱਟੀ ਆ, ਇੱਧਰ ਸੱਟ ਜ਼ਿਆਦੀ ਹੈਗੀ ਆ ਤੇ ਤੁਸੀਂ ਆਣ ਕੇ ਵੇਖੋ ਸਹੀ। ਸਾਡੀ ਉਹਨਾਂ ਰਿਪੋਰਟ ਤੱਕ ਨਹੀਂ ਜੇ ਲਿਖੀ ਹੈਗੀ।
ਪੁਲਿਸ ਵਾਲਿਆਂ ਨੇ ਰਿਪੋਰਟ ਤੱਕ ਨਹੀਂ ਲਿਖੀ?
ਨਾ ਨਾ, ਸਾਡੀ ਰਿਪੋਰਟ ਨਹੀਂ ਲਿਖੀ, ਲਿਖੀ ਨਹੀਂ।
ਠੀਕ, ਹੁਣ ਮ- ਹੁਣ ਮੰਗ ਕੀ ਕਰਦੇ ਜੀ?
ਮੰਗ ਸਾਡੀ ਇਹੋ ਹੀ ਆ ਵੀ ਉਹਨਾਂ ਦੇ ਜੋ ਕਾਰਵਾਈ ਹੋਣੀ ਹੋਣੀ ਚਾਹੀਦੀ ਆ। ਤੇ ਕੁੱਟਮਾਰ ਦਾ ਕੀ ਕੇਸ ਹੈਗਾ, ਉਹ ਉਹ ਹੁਣ ਕੇਸ ਇਹ ਮਤਲਬ ਇਹਦੇ ਵਿੱਚ ਵੀ ਉਹਨਾਂ ਦੀ ਡੈਥ ਹੋ ਗਈ ਆ, ਉਸ ਹਿਸਾਬ ਨਾਲ ਕਾਰਵਾਈ।
ਤੁਸੀਂ ਕੁੱਟਮਾਰ ਕਹਿ ਰਹੇ, ਕੋਈ ਪੁਰਾਣੀ ਰੰਜਿਸ਼ ਹੈਗੀ ਸੀ ਕਿਸੇ ਨਾਲ?
ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ, ਇਹ ਲੁੱਟ ਖੋਹ ਦੇ ਆਧਾਰ ਦੇ ਉੱਤੇ ਹੋਇਆ ਜੋ ਵੀ ਹੋਇਆ ਕੰਮ।
ਦੂਜੇ ਪਿੰਡ ਦੇ ਮੁੰਡੇ ਆ।
ਹਾਂ, ਵੀਰਵਾਲ ਦੇ ਮੁੰਡੇ ਆ।
ਠੀਕ। ਹਾਂਜੀ ਆਂਟੀ, ਕੀ ਨਾਮ ਜੀ ਆਪਣਾ?
ਬਲਜਿੰਦਰ ਕੌਰ।
ਹਾਂਜੀ, ਤੇ ਕੀ ਹੋਇਆ ਕੀ?
ਹਾਏ, ਮੇਰੇ ਹਸਬੈਂਡ ਦੁਕਾਨ ਤੋਂ ਆਉਣ ਡਏ ਸੀ, ਰਾਹ 'ਚ ਬੰਦਿਆਂ ਨੇ ਘੇਰ ਲਿਆ, ਉਹਨਾਂ ਸੱਟਾਂ ਲਾਤੀਆਂ ਵਾ।
ਹਾਂਜੀ। ਹਾਂਜੀ।
ਅਸੀਂ ਥਾਣੇ ਗਏ ਆ, ਚੌਂਕੀ ਵੀ ਗਏ, ਸਾਡੀ ਸੁਣਵਾਈ ਨਹੀਂ ਹੋਈ।
ਪੁਲਿਸ ਕੀ ਕਹਿੰਦੀ?
ਪੁਲਿਸ ਕਹਿੰਦੇ, ਉਹ ਕਹਿੰਦਾ ਜੋਗਿੰਦਰ ਸਿੰਘ ਮੈਂ ਨਹੀਂ ਆਉਣਾ, ਜੋ ਜਿੱਥੇ ਮਰਜ਼ੀ ਪੇਸ਼ ਹੋ ਜਾਓ, ਜੋ ਮਰਜ਼ੀ ਕਰ ਲਓ, ਮੇਰੇ ਕੋਲ ਨਹੀਂ ਟਾਈਮ ਹੈਗਾ ਆਉਣ ਦਾ, ਮੈਂ ਨਹੀਂ ਆਉਣਾ।
ਕਿਹੜੀ ਜਗ੍ਹਾ 'ਤੇ ਘਟਨਾ ਵਾਪਰੀ?
ਇਹ ਵੀਰਵਾਲ ਲਾਗੇ।
ਤੇ ਆਪਣਾ ਕੀ ਦੁਕਾਨ ਤੋਂ ਆ ਵਾਪਸ ਆ ਰਹੇ ਸੀ?
ਹਾਂ ਹਾਂਜੀ, ਦੁਕਾਨ ਤੋਂ ਆਉਣ ਡਏ ਸੀ।
ਤੇ ਪੁਲਿਸ ਨੂੰ ਤੁਸੀਂ ਕੰਪਲੇਂਟ ਕੀਤੀ?
ਹਾਂਜੀ, ਦੋ ਵਾਰੀ ਗਏ ਆ ਪਹਿਲਾਂ।
ਤੇ ਕਾ- ਕਾਰਵਾਈ ਕੀ ਕਰ ਰਹੀ ਪੁਲਿਸ?
ਕੋਈ ਨਹੀਂ ਕੀਤੀ ਉਹਨੇ, ਸਾਡੀ ਇੱਕ ਵੀ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਦੀ ਹਾਲਤ ਵੀ ਵਿਖਾਈ ਰਾਤੀ।
ਉਹ ਕਿਉਂ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਹਾਂ, ਇਹ ਪਤਾ ਨਹੀਂ ਕਿਉਂ ਨਹੀਂ ਕੀਤੀ। ਆਂਦਾ ਸੀ ਹੋਸ਼ ਆਊਗੀ, ਮਰੀਜ਼ ਠੀਕ ਹੋਊਗਾ ਤੇ ਫੇਰ ਪੈਸੇ ਲਏ ਸੀ ਉੱਧਰੋਂ। ਆਂਦਾ ਸੀ ਉਹਨਾਂ ਦੇ ਮੁੰਡੇ ਦੀ ਲੱਤ ਟੁੱਟੀ ਆ। ਇਹਨਾਂ ਦੀ ਨਹੀਂ ਸੁਣੀ ਸਾਡੀ, ਇੱਕ ਵੀ ਨਹੀਂ ਸੁਣੀ ਉਹਨੇ।
ਹੁਣ ਪੇਸ਼ੈਂਟ ਦੀ ਕਿਸ ਤਰ੍ਹਾਂ ਕੰਡੀਸ਼ਨ ਹੈ?
ਹੈਂ, ਇੱਕ ਵੀ ਨਹੀਂ, ਉਹਨਾਂ ਦੀ ਡੈਥ ਹੋ ਗਈ ਆ। ਹਾਏ, ਸਾਡੀ ਨਹੀਂ ਉਹਨਾਂ ਇੱਕ ਵੀ ਸੁਣੀ। ਅਸੀਂ ਪਹਿਲਾਂ ਚੌਂਕੀ ਗਏ ਆ, ਥਾਣੇ ਗਏ ਆ, ਨਾ ਥਾਣੇ ਵਾਲਿਆਂ ਨੇ ਸੁਣੀ, ਨਾ ਚੌਂਕੀ ਵਾਲਿਆਂ ਨੇ ਸੁਣੀ ਸਾਡੀ, ਇੱਕ ਨੇ ਨਹੀਂ ਸੁਣੀ ਸਾਡੀ। ਸੱਟਾਂ ਲਾਈਆਂ ਵਾ ਉਹਨਾਂ, ਸਾਨੂੰ ਲਿਖ ਕੇ ਵੀ ਦਿੱਤਾ ਵਾ, ਮੈਨੂੰ ਤਿੰਨ ਬੰਦਿਆਂ ਨੇ ਮਾਰਿਆ ਵਾ। ਨਾ ਪੁਲਿਸ ਵਾਲੇ ਨੇ ਨਹੀਂ ਸਾਡੀ ਇੱਕ ਵੀ ਸੁਣੀ। ਉਹਦੇ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ।
ਹੁਣ ਤੁਸੀਂ ਮੰਗ ਕੀ ਕਰਦੇ ਜੇ?
ਜਿਹਨੇ ਸਾਡੀ ਆਹ ਗੱਲ ਨਹੀਂ ਸੁਣੀ, ਉਹਦੇ 'ਤੇ ਵੀ ਕਾਰਵਾਈ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਠੀਕ ਠੀਕ। ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸਨਪ੍ਰੀਤ ਸਿੰਘ ਜੀ।
ਤੇ ਭਾਈ ਕੀ ਹੋਇਆ ਕੀ ਫਾਦਰ ਸਾਹਿਬ ਨਾਲ ਤੁਹਾਡੇ?
ਇਹ ਸਾਨੂੰ ਤਾਂ ਫੋਨ ਆਇਆ ਵੀ ਇੱਦਾਂ ਵੀ ਮਤਲਬ ਕਿ ਐਕਸੀਡੈਂਟ ਹੋਇਆ, ਉਹਨਾਂ ਨੇ ਪਾਪਾ ਨੇ ਆਪ ਹੀ ਫੋਨ ਕੀਤਾ ਵਾ ਅਤੇ ਇੱਥੇ ਛੱਡ ਕੇ ਗਏ ਅਤੇ ਤਿੰਨ ਦਿਨ ਬਾਅਦ ਇੱਦਾਂ ਹੋਸ਼ ਆਈ ਅਤੇ ਫਿਰ ਮੈਨੂੰ ਮਾੜਾ ਜਿਹਾ ਦੱਸਿਆ, ਲਿਖ ਕੇ ਦੱਸਿਆ ਵਾ ਕਿ ਇਹ ਮਤਲਬ ਕਿ ਮੈਨੂੰ ਤਿੰਨ ਬੰਦੇ ਰਸਤੇ 'ਚ ਇਹਨਾਂ ਨੇ ਖਿਲਾਰਿਆ ਵਾ, ਤਿੰਨ ਬੰਦਿਆਂ ਨੇ ਖਿਲਾਰਿਆ ਵਾ ਅਤੇ ਇੱਦਾਂ ਮਤਲਬ ਕਿ ਮੈਨੂੰ ਮੇਰੇ ਕੋਲ ਕੁਛ ਲੱਭਦੇ ਪਏ, ਇਹਨਾਂ ਨੂੰ ਲੱਭਾ ਨਹੀਂ ਅਤੇ ਅੱਗੋਂ
ਠੀਕ ਹੈ। ਹਾਂਜੀ। ਜਿਹੜੇ ਤਿੰਨ ਬੰਦੇ ਖਿਲਾਰੇ ਉਹਨਾਂ ਦੀ ਕੋਈ ਪਛਾਣ ਦੱਸੀ?
ਸਾਨੂੰ ਕੋਈ ਪਛਾਣ ਨਹੀਂ ਉਹਨਾਂ ਦੀ।
ਠੀਕ ਹੈ। ਤੇ ਤੁਸੀਂ
ਸਾਨੂੰ ਅਸੀਂ ਪੁਲਿਸ ਅਸੀਂ ਜੋਗਿੰਦਰ ਸਿੰਘ ਕੋਲ ਬੜੀ ਵਾਰੀ ਗਏ, ਅਸੀਂ ਬੜੇ ਫੋਨ ਕੀਤੇ ਆ, ਸਾਡੀ ਗੱਲ ਵੀ ਨਹੀਂ ਪੂਰੀ ਸੁਣਦਾ ਸੀ ਅਤੇ ਫੋਨ ਕੱਟ ਦਿੰਦਾ ਸੀ।
ਜੋਗਿੰਦਰ ਸਿੰਘ ਕੌਣ ਹੈਗਾ ਜੀ?
ਏ ਐਸ I Joginder Singh ਜਿਹੜਾ ਇਹ ਇਹ ਹੈਗਾ ਜੀ ਬਲ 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 ਕਲਾਂ ਥਾਣੇ
ਕਿਹੜੇ ਥਾਣੇ ਤੋਂ?
ਬਲ ਕਲਾਂ ਚੌਂਕੀ ਦਾ ਜੀ।
ਤੋਂ। ਇਹ ਉਹਨਾਂ ਨੇ ਰਿਪੋਰਟ ਲਿਖਾਈ। ਇਹ ਐਕਸੀਡੈਂਟ ਹੋਣ ਤੋਂ ਵੀਹ ਮਿੰਟ ਬਾਅਦ ਉਹ ਉੱਥੇ ਵੀ ਚਲ ਗਿਆ ਏ ਐਸ I, ਠੀਕ ਆ, ਉਹ ਉੱਥੇ ਵੀ ਚਲ ਗਿਆ ਜਿੱਥੇ ਮੌਕੇ 'ਤੇ, ਅਤੇ ਉਹ ਜਿੱਥੇ ਉਹ ਹਾਲੇ ਦਾਖਲ ਵੀ ਨਹੀਂ ਹੋਏ, ਕੀ ਪਤਾ ਦਾਖਲ ਹੋਏ ਕਿ ਨਹੀਂ ਹੋਏ, ਉਹ ਅਗਲੇ ਬੰਦੇ ਉਹਨਾਂ ਕੋਲ ਵੀ ਚਲ ਗਿਆ, ਠੀਕ ਆ, ਅਤੇ ਫਿਰ ਵੀਹਾਂ ਮਿੰਟਾਂ ਬਾਅਦ ਇੱਥੇ ਆ ਗਿਆ।
ਅੱਜ ਕਿੰਨੇ ਦਿਨ ਹੋ ਗਏ ਐਕਸੀਡੈਂਟ ਨੂੰ?
ਅੱਜ ਸ਼ਨੀਵਾਰ ਦਾ ਐਕਸੀਡੈਂਟ ਹੋਇਆ, ਛੇ ਪੰਜ ਛੇ ਦਿਨ ਹੋ ਗਏ।
ਹੁਣ ਕੰਡੀਸ਼ਨ ਕਿੱਦਾਂ ਪੇਸ਼ੈਂਟ ਦੀ?
ਹਾਂਜੀ, ਕੰਡੀਸ਼ਨ
ਪੇਸ਼ੈਂਟ ਦੀ ਕੰਡੀਸ਼ਨ ਕਿੱਦਾਂ?
ਡੈਥ ਹੋ ਗਈ ਉਹਨਾਂ ਦੀ।
ਡੈਥ ਹੋਈ।
ਠੀਕ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਉਹਨਾਂ ਨੂੰ ਲੱਭੋ, ਨਾਲ ਜੋ ਜੋਗਿੰਦਰ ਸਿੰਘ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਹਨੂੰ ਫੋਨ ਕੀਤੇ, ਉਹਨੇ ਸਾਡੀ ਇੱਕ ਵੀ ਨਹੀਂ ਗੱਲ ਸੁਣੀ, ਇੱਕ ਵੀ ਨਹੀਂ ਸੁਣਵਾਈ ਕੀਤੀ ਸਾਡੀ।
ਦੋ ਵਾਰੀ ਸਰ ਥਾਣੇ ਵੀ ਹੋ ਆਏ ਆ।
ਅਸੀਂ ਥਾਣੇ ਵੀ ਹੋ ਕੇ ਆਏ ਹਾਂ, ਸਾਰੇ ਕਿਤੇ ਹੋ ਕੇ ਆਏ ਹਾਂ। ਅਸੀਂ ਥਾਣੇ ਵੀ ਗਏ ਹਾਂ, ਅਸੀਂ ਉੱਥੇ ਵੀ ਗਏ ਹਾਂ।
ਚੌਂਕੀ ਵੀ ਗਏ ਆ, ਪਰ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ।
ਅਸੀਂ ਸਰ ਉਹਨਾਂ ਨੇ ਕਿਹਾ ਵੀ ਆਣ ਕੇ ਮਰੀਜ਼ ਦੀ ਮਤਲਬ ਹਾਲਤ ਵੇਖ ਲਓ, ਉਹਨਾਂ ਉਹ ਹਾਲਤ ਵੇਖਣ ਵੀ ਨਹੀਂ ਆਏ ਹੈਗੇ।
ਸਾਡੀ ਗੱਲ ਵੀ ਨਹੀਂ ਸੁਣਦੇ, ਸੁਣਦੇ ਸੁਣਦੇ ਫੋਨ ਕੱਟ ਦਿੰਦੇ ਸੀ।
ਤੇ ਪੁਲਿਸ ਕਹਿੰਦੀ ਕੀ ਸੀ?
ਪੁਲਿਸ ਵੀ ਇਹ ਐਕਸੀਡੈਂਟ ਹੀ ਆ, ਇੱਥੇ ਇੱਥੇ ਆਏ ਆ, ਡਾਕਟਰ ਸਾਹਿਬ ਨੇ ਕਿਹਾ ਵਾ ਕਿ ਇਹ ਐਕਸੀਡੈਂਟ ਨਹੀਂ ਹੋਇਆ, ਇਹਨਾਂ ਨੂੰ ਕੁੱਟ ਇਹਨਾਂ ਨੇ ਕੁੱਟਮਾਰ ਕੀਤੀ ਆ। ਥੱਲੇ ਆਏ ਆ ਅਤੇ ਮੈਂ ਕਿਹਾ ਵੀ ਸਰ, ਜੇ ਕੁੱਟਮਾਰ ਹੋਈ ਤਾਂ ਉਹਨਾਂ ਨੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਕਹਿੰਦੇ ਡਾਕਟਰ ਝੂ ਡਾਕਟਰ ਐਵੇਂ ਬੋਲਦੇ ਆ, ਡਾਕਟਰਾਂ ਨੂੰ ਨਹੀਂ ਕੁਛ ਪਤਾ ਹੁੰਦਾ, ਇਹ ਐਕਸੀਡੈਂਟ ਹੀ ਹੋਇਆ ਵਾ।
ਜੋ ਮਰਜ਼ੀ ਕਹਿਣ ਦੇ ਡਾਕਟਰ।
ਇਹ ਗੱਲ ਕਿੰਨੇ ਕਹੀ?
ਇਹ ਏ ਐਸ I Joginder Singh ਨੇ ਕਹੀ।
ਸਿੰਘ ਜਾਂਦਾ ਡਾਕਟਰਾਂ ਦੀ ਜੋ ਮਰਜ਼ੀ ਕਹਿ ਦਿੰਦੇ ਆ।
ਹਾਂਜੀ ਸਰ, ਜਿਹੜੀ ਆ ਲੁੱਟ ਦਾ ਮਾਮਲਾ ਇੱਕ ਸਾਹਮਣੇ ਆਇਆ, ਕੀ ਹੈਗਾ ਜੀ?
ਇਹ ਜੀ ਸਤਾਰਾਂ ਤਰੀਕ ਦੀ ਗੱਲ ਆ, ਸਤਾਰਾਂ ਦੋ ਚੌਵੀ ਦੀ। ਮੇਰੇ ਚੌਂਕੀ ਇੰਚਾਰਜ ਬੱਲ ਕਲਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਜਿਹੜਾ ਬੀਰਬਲ ਜਿਹੜਾ ਐਕਸੀਡੈਂਟ ਹੋਇਆ ਵਾ, ਇਹ ਇੱਕ ਬੰਦਾ ਮੋਟਰਸਾਈਕਲ 'ਤੇ ਡਿੱਗਾ ਵਾ, ਜਿਹਨੂੰ ਮੈਂ ਚੁੱਕ ਕੇ ਦਾਖਲ ਕਰਾਉਣ ਜਾ ਰਿਹਾ ਵਾਂ। ਜਦ ਕਿ ਦੂਜੀ ਪਾਰਟੀ ਆਖਦੀ ਆ ਕਿ ਸਾਨੂੰ ਸ਼ੱਕ ਆ ਕਿ ਜਿਹੜੇ ਬੰਦਿਆਂ ਨਾਲ ਐਕਸੀਡੈਂਟ ਹੋਇਆ ਵਾ, ਉਹਨਾਂ ਇਹਨੂੰ ਕੁੱਟਿਆ ਮਾਰਿਆ ਜਾਂ ਲੁੱਟ ਦੀ ਵਾਰਦਾਤ ਕੀਤੀ ਆ, ਜਿਸ ਸੰਬੰਧੀ ਇਹਨਾਂ ਦੀ ਮੌਤ ਹੋ ਗਈ ਸੀ, ਜਿਹਦਾ ਪਰਚਾ ਅੱਜ ਅਸੀਂ ਤਿੰਨ ਸੌ ਚਾਰ ਏ ਦੇ ਦਿੱਤਾ ਵਾ। ਡਾਕਟਰ ਦਾ ਮੈਡੀਕਲ ਆਉਣ ਤੇ ਜਿਹੋ ਜਿਹੀ ਕਾਰਵਾਈ ਹੋਏਗੀ, ਉਹੋ ਜਿਹੀ ਕਰ ਦਿੱਤੀ ਜਾਵੇਗੀ।
ਸਰ, ਏਐਸਆਈ ਜੋਗਿੰਦਰ ਸਿੰਘ ਜੀ ਹੈ, ਉਹਨਾਂ ਦਾ ਨਾਮ ਲੱਗ ਰਿਹਾ ਵੀ ਉਹਨਾਂ ਨੂੰ ਬਾਰ-ਬਾਰ ਕਹਿਣ ਤੋਂ ਬਾਅਦ ਵੀ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਉਹ ਪਬਲਿਕ ਨੇ ਦਾਖਲਾ ਜੀ, ਉਹ ਤਸਦੀਕ ਕਰਦਾ ਕੋਈ ਨਹੀਂ।
ਤੁਹਾਡੇ ਵੱਲੋਂ ਹੁਣ ਕਿਹੜੀ ਕਾਰਵਾਈ ਕੀਤੀ ਜਾਵੇ?
ਮੇਰੇ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ ਤਿੰਨ ਸੌ ਚਾਰ ਏ 'ਚ ਜੀ।
ਕਿੰਨੇ ਬੰਦੇ ਵਿੱਚ ਨਾਮਜ਼ਦ ਕੀਤੇ ਗਏ?
ਤਿੰਨ ਬੰਦੇ ਨਾਮਜ਼ਦ ਕੀਤੇ ਜੀ।
ਤੇ ਕਿਹੜੀ ਜਗ੍ਹਾ ਤੇ ਹੋਈ ਘਟਨਾ?
ਇਹ ਪਿੰਡ ਬੀਰਬਲ ਪਾਉਂਦਾ ਜੀ।
ਠੀਕ ਹੈ, ਤੇ ਬ- ਬੰਦੇ ਦਾ ਨਾਮ ਕੀ ਸੀਗਾ ਜੀ?
ਇਹ ਮ੍ਰਿਤਕ ਦਾ ਜੀ ਗਿਆਨ ਸਿੰਘ, ਗਿਆਨ ਸਿੰਘ ਸਾਨੂੰ ਕਰਤਾਰ ਸਿੰਘ।
ਹਾਂਜੀ ਹਾਂਜੀ। ਕਿੰਨੀ ਉਮਰ ਕਿੰਨੀ ਹੈਗੀ?
ਇਹਦੀ ਉਮਰ ਕਰੀਬ ਪਚਵੰਜਾ ਸਾਲ ਜੀ।
ਤੇ ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਇਹ ਸ਼ਹੀਦ ਊਧਮ ਸਿੰਘ ਨਗਰ ਰੋਡ, ਤਰਨਤਾਰਨ।